ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਸਾਡੇ ਸਾਥੀ ਕਲਾਕਾਰ ਮੇਰੇ ਬਹੁਤ ਹੀ ਅਜ਼ੀਜ਼, ਤੁਹਾਨੂੰ ਪਤਾ ਹਸਨਪੁਰੀ ਪ੍ਰੋਡਕਸ਼ਨ ਤੋਂ ਤੁਸੀਂ ਸਾਡੀਆਂ ਗਤੀਵਿਧੀਆਂ ਸਾਡੇ ਪੇਜਾਂ ਤੋਂ ਵੇਖਦੇ ਰਹਿੰਦੇ ਹੋ, MP Wazidke ਔਰ ਬਾਈ ਸਿੰਗਰ ਪ੍ਰਗਟ ਬਟੂਹਾ। ਸਾਡੇ ਸਾਰੇ ਪੇਜਾਂ ਤੇ, ਸੋਸ਼ਲ ਮੀਡੀਆ ਤੇ ਸਾਰੀਆਂ ਸਾਡੀਆਂ ਗਤੀਵਿਧੀਆਂ ਤੁਸੀਂ ਵੇਖਦੇ ਹੋ। ਸਾਡੇ ਸੰਗੀਤਿਕ ਕੰਮਾਂ ਨੂੰ, ਸਾਡੇ ਕਾਜਾਂ ਨੂੰ ਤੁਸੀਂ ਪਿਆਰ ਬਖਸ਼ਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਬਹੁਤ ਸੋਹਣਾ ਕਾਰਜ ਹੋਣ ਜਾ ਰਿਹਾ ਹੈ। ਮੇਰੇ ਬਹੁਤ ਪਿਆਰੇ ਮਿੱਤਰ ਦੋਨੇ ਹੀ ਅੱਜ ਇਹਨਾਂ ਸਾਈਕਲਾਂ ਤੇ, ਬਿਲਕੁਲ ਨਵੇਂ ਸਾਈਕਲਾਂ ਤੇ, ਬਾਈ ਪ੍ਰਗਟ ਬਟੂਹਾ ਤੇ MP Wazidke, ਤੁਹਾਡੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੁਹਾਡੇ ਪਿਆਰ ਸਦਕਾ ਅੱਜ ਇਹ ਇੱਕ ਯਾਤਰਾ ਤੇ ਜਾ ਰਹੇ ਹੈ, ਪੰਜੇ ਤਖਤਾਂ ਦੀ ਯਾਤਰਾ। ਸੋ ਅਸ਼ੀਰਵਾਦ ਲੈਣ ਜਾ ਰਹੇ ਹੈ। ਸੋ ਤੁਸੀਂ ਸਾਰਿਆਂ ਨੇ ਪਿਆਰ ਬਖਸ਼ਣਾ, ਅਸ਼ੀਰਵਾਦ ਦੇਣਾ ਜੀ, ਇਹਨਾਂ ਦੀ ਯਾਤਰਾ ਜਿਹੜੀ ਹੈਗੀ ਆ ਉਹ ਸਫਲ ਹੋਵੇ ਤੇ ਵਧੀਆ ਢੰਗ ਨਾਲ ਤੰਦਰੁਸਤ ਰਹਿ ਕੇ ਇਹ ਯਾਤਰਾ ਕਰਨ ਤੇ ਤੰਦਰੁਸਤ ਰਹਿ ਕੇ ਤੇ ਵਧੀਆ ਢੰਗ ਨਾਲ ਇਹ ਵਾਪਸ ਆ ਜਾਣ। ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਇਹਨਾਂ ਨੂੰ ਅਸ਼ੀਰਵਾਦ ਦੇਣਾ ਹੈ। ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ ਇਹਨਾਂ ਦਾ ਬਹੁਤ ਵੱਡਾ ਹੌਸਲਾ ਬਣੂਗਾ। ਤੇ ਮੇਰਾ ਵੀਰ ਪ੍ਰਗਟ ਬਟੂਹਾ ਤੇ ਬਾਈ MP Wazidke ਸਾਡੇ ਆਫਿਸ ਦੇ ਵਿੱਚੋਂ ਇਹ ਨਵੇਂ ਸਾਈਕਲ ਲੈ ਕੇ ਬਿਲਕੁਲ ਅੱਜ ਇੱਕ ਜਿਵੇਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾਂਦੇ ਹੁੰਦੇ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦੇ ਚਰਨਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਦੂਰ ਦੁਰਾਡੇ ਸਾਡੇ ਤੀਰਥਾਂ ਤੇ ਜਾਂਦੇ ਹਾਂ, ਉਦੋਂ ਇੰਜ ਲੱਗਦਾ ਹੁੰਦਾ ਹੈ ਕਿ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈਗੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਇਹਨਾਂ ਨੂੰ ਪਿਆਰ ਦੇਣਾ, ਆਸ਼ੀਰਵਾਦ ਦੇਣਾ ਵੀਡੀਓ ਤੇ, ਤੇ ਵੱਧ ਤੋਂ ਵੱਧ ਮਤਲਬ ਇਹਨਾਂ ਨੂੰ ਆਸ਼ੀਰਵਾਦ ਦੇਣਾ ਜੀ। ਤੇ ਕੁਝ ਗੱਲਾਂ ਬਾਈ ਪ੍ਰਗਟ ਬਟੂਹਾ ਜੀ ਵੱਲੋਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਜੀ ਨੇ ਜਿਸ ਤਰ੍ਹਾਂ ਦੱਸ ਹੀ ਦਿੱਤਾ, ਸੋ ਪੰਜੇ ਤਖਤਾਂ ਦੀ ਯਾਤਰਾ ਤੇ ਜਾ ਰਹੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਇਹੀ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸਹਿਯੋਗ ਦਿਓ, ਵੱਧ ਤੋਂ ਵੱਧ ਪਿਆਰ ਦਿਓ, ਆਪਣਾ ਅਸ਼ੀਰਵਾਦ ਦਿਓ, ਆਪਣੀਆਂ ਦੁਆਵਾਂ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।